Babbu Maan ਦੀ ਫਿਲਮ ਸੁੱਚਾ ਸੂਰਮਾ ਦੇ ਜਿੱਥੇ ਟ੍ਰੇਲਰ ਨੇ ਚਾਰੇ ਪਾਸੇ ਗਾਹ ਪਾਇਆ ਪਿਆ ਤੇ ਉੱਥੇ ਫਿਲਮ ਦਾ ਜਿਹੜਾ ਗੀਤ ਸੰਗੀਤ ਆ, ਉਸਨੇ ਵੀ ਚਾਰੇ ਪਾਸੇ ਕਮਾਲਾਂ ਕੀਤੀਆਂ ਪਈਆਂ ਨੇ। ਤਾਂ ਹੁਣ ਤੁਹਾਨੂੰ ਦੱਸ ਦਈਏ ਕਿ iTunes ਦੀ ਟੌਪ ਐਲਬਮਸ ਦੇ ਵਿੱਚ ਸੁੱਚਾ ਸੂਰਮਾ ਨੇ ਪਹਿਲੇ ਨੰਬਰ ਤੇ ਜਿਹੜੀ ਜਗ੍ਹਾ ਕਾਇਮ ਕਰ ਲਈ ਹੈ। ਫਿਲਮ ਦਾ ਜਿਹੜਾ ਗੀਤ ਸੰਗੀਤ ਹੈ, ਬੜਾ ਬਾਕਮਾਲ ਹੈ, ਕਿਉਂਕਿ ਮਾਨ ਸਾਹਿਬ ਦੇ ਫਿਲਮਾਂ ਦੇ ਵਿੱਚ ਗੀਤ, ਜਿਸ ਤੋਂ ਪਹਿਲਾਂ ਦੀ ਵੀ ਗੱਲ ਕਰੀਏ ਤਾਂ ਗੀਤ ਉਹਨਾਂ ਦੇ ਬੜੇ ਬਾਕਮਾਲ ਹੁੰਦੇ ਨੇ, ਤਾਂ ਇਸ ਫਿਲਮ ਦੇ ਲਈ ਵੀ ਉਹਨਾਂ ਨੇ ਗੀਤ ਲਿਖੇ ਵੀ ਆਪ ਤੇ ਗਾਏ ਵੀ ਆਪ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਫਿਲਮ ਦਾ ਜਿੱਥੇ ਥੀਮ Song ਚਰਚਾ ਦੇ ਵਿੱਚ ਹੈ, ਤਾਂ ਉੱਥੇ ਹੀ ਫਿਲਮ ਦਾ ਜਿਹੜਾ ਪਰਛਾਵਾਂ ਨਾਰ ਦਾ ਗੀਤ ਹੈ, ਉਹ ਵੀ ਬੜਾ ਬਾਕਮਾਲ ਹੈ। ਪੁਰਾਣੇ ਅੰਦਾਜ਼ ਦੇ ਵਿੱਚ ਫਿਲਮਾਏ ਗਏ ਇਸ ਗੀਤ ਨੂੰ ਚਾਰੇ ਪਾਸੇ ਖੂਬ ਪਿਆਰ ਮਿਲ ਰਿਹਾ। ਮਿਊਜ਼ਿਕ ਜਿਹੜੀਆਂ ਆਨਲਾਈਨ ਐਪਸ ਨੇ, ਉਸ ਤੇ ਵੀ ਇਹ ਗੀਤ ਟ੍ਰੈਂਡ ਕਰ ਰਿਹਾ। ਤੇ ਇਸ ਤੋਂ ਇਲਾਵਾ ਜੇ ਤੁਹਾਨੂੰ ਦੱਸ ਦਈਏ ਕਿ YouTube ਤੇ ਵੀ ਇਹ ਗੀਤ ਪੂਰੀ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ। ਇਸ ਦੇ ਕਾਫੀ ਜਿਹੜਾ ਵਿਊਜ਼ ਨੇ ਜਿਹੜੇ ਦਿਨਾਂ ਦੇ ਵਿੱਚ ਹੀ ਵੱਧ ਰਹੇ ਨੇ, ਲਗਾਤਾਰ ਇਸ ਦੇ ਵਿਊਜ਼ ਤੇ ਜਿਹੜੀ ਗਿਣਤੀ ਵੱਧ ਰਹੀ ਹੈ। ਤਾਂ।